ਮੁਖਤਿਆਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਬਸੀ ਚੌੜਾ।
ਠੀਕ ਆ ਜੀ। ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹਾ ਲਿਆ, ਤਾਂ ਇਹ ਤੁਹਾਡੇ ਕੋਲ ਹੀ ਕੰਮ ਕਰਦਾ ਹੁੰਦਾ ਹੈਗਾ ਜੀ ਪਹਿਲਾਂ?
ਇਹ ਮੇਰੇ ਕੋਲ ਹੈਗਾ ਭੱਠਾ ਆ, ਮੇਰੇ ਹਵੇਲੀ ਦੇ ਲਾਗੇ SB ਭੱਠਾ।
ਠੀਕ ਹੈ ਜੀ।
ਉੱਥੇ ਹੈਗਾ 3 ਸਾਲ ਇਹ ਚੌਂਕੀਦਾਰ ਦੇ ਕੰਮ ਕਰਦਾ ਸੀ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ, ਬਹੁਤ ਭਲਾ ਮਾਨਸ ਸੀ, ਸਹੀ ਸੀ। ਇਹ ਤਾਂ ਹੈਗਾ ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਸਹਿਮਤ ਹੋ ਗਈ, ਇਹ ਚੱਲ ਗਿਆ, ਮਹੀਨਾ ਰਹਿ ਯੂਪੀ 'ਚ। ਉਹ ਤੋਂ ਆ ਕੇ ਇਹਨਾਂ ਦਾ ਪੁਲਿਸ ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦਾ ਕੇਸ ਕਰਾਤਾ। ਪਰ ਮੁੰਡੇ ਤੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
17 ਕੁ ਸਾਲ।
ਉੱਦਾਂ ਕਿੱਦਾਂ ਦਾ ਬਿਹੇਵੀਅਰ ਸੀਗਾ, ਕੋਈ ਵਿਵਹਾਰ?
ਬਹੁਤ ਵਧੀਆ, ਵਧੀਆ, ਬਹੁਤ ਜ਼ਿਆਦਾ।
ਤੇ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ठीक है जी। क्या नाम है आपका?
मेरा नाम महेंद्र है जी।
क्या नाम है?
महेंद्र।
बच्चे का क्या नाम था?
टीटू जी।
कितनी उम्र थी उसकी?
बाकी साल 17 साल।
ठीक है। हुशियारपुर जेल में बंद था?
हाँ जी।
अभी क्या खबर आई है जी?
अभी तो कुछ नहीं तो पोस्टमार्टम लाश होनी है।
क्यों किया उसने जेल में ऐसा?
पता ना सर, क्या कहता है, खुद मार दो मेरे मुंडा का। ऐसा ना है ना कोई काज तक कोई नशा पत्ता कुछ नहीं काम कभी जीवन में वहाँ नहीं कभी आज तक।
कौन से केस में बंद था वो?
कुड़ी ने फंसा दो जी।
कुड़ी ने फंसाया सीगा?
हाँ जी।
कितने समय से बंद था वो?
6 महीना हुए हैं, क्या कहते परसों मिलाई करके गए हैं।
जब कभी उसको मिलने आते थे तो बात करता था कोई आपके साथ कि क्या कोई दुखी था अंदर या कैसे?
हाँ। ना ना ना, मुझको ना कहते हैं पापा जो कहता कि कब तक छुटा ले।
खुल के था, खुल के।
मैंने कहा बेटा चाहे मेरी चाहे किडनी बिक जाए, कस बिक जाए, मैं छुटा लूँगा, चाहे सिर्फ बच्चा का कहता मैं दत्ते एक आध महीना में छुटा लूँगा। मैंने
नजायज फंसा रखा था उसको?
ना जाते ही।
तो अभी क्या बताया जेल प्रशासन ने, क्यों किया उसने ऐसा? कोई बीमार था या कैसे दुखी होकर किया उसने?
कुछ ना बताना ही कहूँगा जो कह रहे अपने आप आत्महत्या कर ली इनने।
क्या मांग करते हो आप प्रशासन से, सरकार से?
सरकार से जो हमें न्याय मिलना चाहिए बस और का।
उम्र कितनी, कहाँ के रहने वाले हो?
यूपी के सर।
यहाँ हुशियारपुर में कहाँ रहते हो आप?
चब्बेवाल रहता जी मैं नाम है।
कौन सा गांव चब्बेवाल के पास?
मैना।
काम क्या करते हो आप?
जो दिहाड़ी। हाँ जी।
दिहाड़ी करते हो आप? तो बच्चा कोई काम करता था?
छोटे छोटे ਨਿਆਣੇ हैं, मैं और ਮੁੰਡਾ घर करते बस काम।
शादीशुदा था कि नहीं?
ना ना, शादी कितने हुई।
ਠੀਕ। ਹੌਸਲਾ ਰੱਖੋ ਹੁਣ ਤੁਸੀਂ, ਕੋਈ ਨਹੀਂ।
आज ये गरीब आदमी का सुनवाई ना होता।
आवाज़ उठाते हैं अभी आपकी। चुप चुप हो जाओ, चुप हो जाओ, हो जाओ, चुप हो जाओ, आपकी आवाज़ उठाते हैं अभी।
जेल से कैसे मुंडा मर जाएगा, मैं तो जिन्ना मार के डर में रात में।
चलो आज बैठ कर बात कर लिए।
आपके
ਸਾਫ਼ ਜਗ੍ਹਾ ਤੇ ਜਾ ਕੇ ਬੈਠੋ।
अरे बेटा तैयार। अरे लाला। अरे यार।
ਇਹ ਸਵੇਰੇ ਤੜਕੇ ਅੱਜ ਦੋ ਸੁਸਾਈਡ ਹੋਏ ਜੇਲ੍ਹ ਦੇ ਵਿੱਚ, ਕੀ ਮਾਮਲਾ ਸੀ?
ਮਾਮਲਾ ਸਰ ਇੱਦਾਂ ਹੈ ਕਿ ਹਵਾਲਾਤੀ ਟੀਟੂ, ਜੋ ਯੂਪੀ ਦੇ ਰਹਿਣੇ ਵਾਲਾ ਆ ਔਰ ਪਿੰਡ ਮਹਿਨੇ ਦੇ ਵਿੱਚ ਰਹਿੰਦੇ ਆ, ਇਹ ਲੇਬਰ ਕਰ ਮੈਨ ਹੈਗੇ ਆ ਇਹ। ਇਹਦੇ ਖਿਲਾਫ ਇੱਕ ਮੁਕੱਦਮਾ ਨੰਬਰ 124 ਜਿਹੜਾ 23 ਦਾ 376, 363, 66, 76 ਦਾ ਜਿਹੜਾ ਇੱਥੇ ਥਾਣੇ ਸਦਰ ਵਿੱਚ ਦਰਜ ਸੀ, ਉਹਦੇ ਵਿੱਚ ਇਹ ਬੰਦ ਸੀਗਾ 19/8/23 ਤੋਂ। ਤੇ ਇੱਕ ਹਵਾਲਾਤੀ ਓਂਕਾਰ ਚੰਦ, ਜਿਹੜਾ ਕਿ ਸੁੰਦਰ ਨਗਰ ਦਾ ਰਹਿਣੇ ਵਾਲਾ ਆ, ਇਹ ਮੁਕੱਦਮਾ ਨੰਬਰ 94 23 ਦਾ 22/85 ਦਾ, ਉਹਦੇ ਵਿੱਚ ਇਹ ਬੰਦ ਸੀਗੇ ਦੋਨੇ ਹੀ ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਅੱਜ ਤੜਕੇ 3 ਵਜੇ ਜਿਹੜਾ ਆਪਣੇ ਜੀਵਨ ਲੀਲਾ ਖਤਮ ਕਰ ਲਈ ਹੈ, ਜੋ ਕਿ ਇਹ ਆਪਣੇ ਖਿਲਾਫ ਦਰਜ ਮੁਕੱਦਮਿਆਂ ਤੋਂ ਇਹ ਨੂੰ ਲੈ ਕੇ ਜਿਹੜੇ ਪਰੇਸ਼ਾਨ ਸੀਗੇ ਇਹ, ਇਹਨਾਂ ਨੇ ਇਸੇ ਕਰਕੇ ਜਿਹੜੀ ਆ ਉੱਥੇ ਜੇਲ੍ਹ ਦੇ ਅੰਦਰ ਆਪਣੀ ਵਰਕ ਦੇ ਅੰਦਰ ਜਿਹੜਾ ਫਾਹਾ ਲੈ ਕੇ ਇਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਨਾਂ ਨੇ ਉੱਥੇ ਜੇਲ੍ਹ ਦੇ ਅੰਦਰ ਜਿਹੜੀ ਆ ਬਾਥਰੂਮ ਦੇ ਵਿੱਚ ਬਣੀ ਗ੍ਰਿਲ ਦੇ ਨਾਲ ਆਪਣੇ ਫਾਹਾ ਲਿਆ ਹੈ ਦੋਨਾਂ ਨੇ।
ਹੁਣ ਇਹਨਾਂ ਦੇ ਜੋ ਵਾਰਸਾਂ ਦੇ ਸਟੇਟਮੈਂਟ ਦੇ ਆਧਾਰ ਤੇ 176 CRPC ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਹਾਂਜੀ।
ਇਹ ਜਿਹੜੇ ਦੋਨਾਂ ਨੇ ਸੁਸਾਈਡ ਇੱਕ ਹੀ ਬਾਥਰੂਮ ਚ ਕੀਤਾ ਕਿ ਅਲੱਗ ਅਲੱਗ ਕੀਤਾ?
ਇੱਕੋ ਹੀ ਬਾਥਰੂਮ ਦੇ ਵਿੱਚ ਕੀਤਾ ਜੀ।
ਇਕੱਠਿਆਂ ਨੇ ਵੱਲੋਂ ਕੀਤਾ ਇਹਨਾਂ ਨੇ?
ਜੀ।
ਕਿਸ ਚੀਜ਼ ਦੇ ਨਾਲ ਕੀਤਾ ਗਿਆ, ਮਤਲਬ ਰੱਸਾ ਜਾਂ ਕੋਈ ਹੋਰ?
ਇਹ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਆਪਣੇ ਉੱਥੇ ਬਣਾ ਚੁੰਨੀਆਂ ਚੰਨੀਆਂ ਵਗੈਰਾ ਕੋਈ ਇੱਦਾਂ ਇਹੋ ਜਿਹੇ ਹੈਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਗਲਾਂ ਦੇ ਵਿੱਚ ਪਾਈਆਂ ਸੀ ਇਹ।